ਉਹ ਸਾਡੇ ਵਾਲਿਆ, ਚੱਲ ਉੱਠ ਖੜਾ ਹੋ। ਉਹ ਲੋਕਾਂ ਨੇ ਤਿੰਨ ਤਿੰਨ ਰੇਹ ਪਾਤੀ, ਆਪਾਂ ਦੋ ਵਾਰੀ ਵੀ ਪੂਰੀ ਨਹੀਂ ਹਜੇ ਤੱਕ ਪਈ। ਚੱਲ ਰੇਹ ਪਾ ਕੇ ਅੱਗੇ।
ਓਏ ਇੰਨੀ ਅੱਗ ਵਰੀ ਜਾਂਦੀ ਹੈ ਯਾਰ, ਬਿਮਾਰ ਹੋਣਾ। ਆਪਣੇ ਗਵਾਂਢੀ ਕਾਸ਼ ਵਰਗੇ ਵੇਖ ਲੈ, ਇਹ ਕਿਤੇ ਹੱਥੀਂ ਰੇਹ ਪਾਉਂਦੇ ਵੇਖੇ ਆ ਤੂੰ? ਉਹ ਭਰਾਵਾ, ਹੁਣ ਯੂਨੀਟੈਕ ਖੇਤੀ ਦਾ ਜ਼ਮਾਨਾ ਹੈ। ਗੱਟਾ ਚੱਕ ਕੇ ਲਿਆਉਂਦੇ ਆ ਅਗਲੇ, ਦੋਨੇ ਪਾਸੇ ਮੋਰੀਆਂ ਕਰਕੇ ਮੂੰਹੇ 'ਚ ਰੱਖ ਦਿੰਦੇ ਆ, ਆਪੇ ਪਾਣੀ 'ਚ ਖੁਰ ਖੁਰ ਰੇਹ ਗਾਂਹ ਜਾਈ ਜਾਂਦੀ ਆ ਯਾਰ।
ਉਹ ਯਾਰ ਊਂ ਜਵਾਬ ਦੇ ਦੇ, ਐਵੇਂ ਬਹਾਨੇ ਜੇ ਕਦ ਲਾਉਣਾ।
ਉਹ ਭਰਾਵਾ, ਮੁੜਕਾ ਆਉਂਦਾ, ਆਪਣੇ ਤੋਂ ਨਹੀਂ ਪੈਂਦੀ, ਗਰਮੀ ਆ।
ਓਏ ਕਿੱਧਰ ਮੂੰਹ ਚੱਕ ਲਿਆ? ਮਸਾਂ ਤਾਂ ਠੰਡ ਹੋਈ ਆ, ਆਜਾ ਝੋਨੇ ਚ ਘਾਹ ਕੱਢ ਲਗੇ ਆਪਾਂ।
ਓਏ ਮੈਂ ਤਾਂ ਕਟਿੰਗ ਕਰਾ ਕੇ ਆਉਣਾ ਵਾਲਾਂ ਦੀ ਸੈਟਿੰਗ ਦੀ, ਮੇਰੇ ਕੋਲੇ ਟਾਈਮ ਹੈ ਨਹੀਂਗਾ। ਓਏ ਠੰਡ ਤਾਂ ਹੋਣੀ ਆ ਮੀਂਹ ਪਿਆ ਕਰਕੇ, ਜਦੋਂ ਵੱਜੇ ਨਾ 11 ਦੁਪਹਿਰੇ, ਸੂਰਜ ਚੜ ਗਿਆ ਤੇ ਹੁਮਸ ਨਿਕਲਣੀ ਆ ਧਰਤੀ ਚੋਂ। ਓਏ ਆਪਣੇ ਪਿੰਡ ਵਾਲੇ ਜਿਹੜੇ ਘਾਹ ਕੱਢਣ ਦਾ ਠੇਕਾ ਕਰਦੇ ਆ, ਉਹਨਾਂ ਨਾਲ ਗੱਲ ਕਰ ਲੈ ਯਾਰ, ਰੁਪਈਆ 1000, 1500 ਲੈਣਗੇ ਤੇ ਜੇ ਕਿਤੇ ਬਿਮਾਰ ਹੋ ਗਏ, ਡਾਕਟਰ ਨੇ ਪਤਾ ਨਹੀਂ 20,000 ਲੈਣਾ ਕਿ 30,000 ਲੈਣਾ।
ਉਹ ਤੂੰ ਬਹਾਨਾ ਹੀ ਮਾਰਦਾ ਰਿਹਾ ਕਰ।
ਸਾਡੇ ਵਾਲਿਆ ਓਏ, ਅੱਜ ਮੀਂਹ ਪੈ ਕੇ ਹਟਿਆ ਤੇ ਜੇ ਕਿਤੇ ਅੱਧਾ ਕੁ ਦਾਰੂ ਦਾ ਲਾ ਲਗੇ, ਤਿੰਨ ਚਾਰ ਮੋਟੇ ਮੋਟੇ ਲਾ ਲਗੇ, ਨਜ਼ਾਰਾ ਆ ਜੂ।
ਫਿਰ ਕੱਲੀ ਦਾਰੂ ਕਾਹਨੂੰ, ਮੈਂ ਤਾਂ ਅਸੀਂ ਮੀਟ ਵੀ ਭਾਵੇਂ ਬਣਾ ਲੈਂਦੇ, ਪਰ ਆ ਮੀਂਹ ਜਿਹਾ ਪੈ ਕੇ ਨਾ ਮੁੜ ਕੇ ਹੁਮਸ ਜੀ ਪੈਦਾ ਹੋ ਜਾਂਦੀ ਆ, ਗਰਮੀ ਆਊਗੀ।
ਓਏ ਅੱਜ ਨਹੀਂ ਹੁਮਸ ਹਮਸ ਆਉਂਦੀ, ਅੱਜ ਤਾਂ ਪਹਾੜਾਂ ਵਾਲੀ ਠੰਡੀ ਹਵਾ ਵਗੀ ਆਉਂਦੀ, ਭੁੱਲ ਜਾ ਹੁਮਸ ਨੂੰ।
ਨਾ ਵੇਖ ਕਾਂ, ਸ਼ਰਮ ਤਾਂ ਨਹੀਂ ਮੰਨਦਾ? ਉਹਦੇ ਮੀਂਹ ਪਏ ਤੈਨੂੰ ਕਹੇ ਘਾਹ ਕੱਢ ਲਗੇ, ਤੂੰ ਤਾਂ ਇਹ ਧਰਤੀ ਹੁਮਸ ਕੱਢੂਗੀ ਨਾ, ਹੁਣ ਮੀਂਹ ਪਏ ਤਾਂ ਕਹੀਏ ਨਾ ਪਹਾੜਾਂ 'ਚ ਠੰਡੀ ਹਵਾ ਆਊਗੀ। ਤੈਨੂੰ ਹੁਣੇ ਨਾ ਪਿਆ ਕਿਤੇ ਵਿਸਕੀ, ਚੁੱਪ ਕਰਕੇ ਨਾ ਦਾਤੀ ਚੱਕ ਲੈ, ਘਾਹ ਕੱਢਣ ਲੱਗ ਜਾ, ਤੇਰੇ ਤਾਂ ਛੱਡਿਆ ਪਿਆ।